ਮੋਹਾਲੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਮਹਿਲਾ ਨੂੰ ਹੈਰੋਇਨ ਸਣੇ ਗ੍ਰਿਫਤਾਰ ਕੀਤਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਮੋਹਾਲੀ ਡੀਐਸਪੀ ਦਫ਼ਤਰ, ਜਿੱਥੇ ਹਰਸਿਮਰਤ ਸਿੰਘ ਬੱਲ ਪੱਤਰਕਾਰਾਂ ਨੂੰ ਜਾਣਕਾਰੀ ਦੇ ਰਹੇ ਨੇ। ਕੀ ਜਾਣਕਾਰੀ ਦੇ ਰਹੇ ਨੇ, ਕਿੱਥੋਂ ਦੀ ਇਹ ਮਹਿਲਾ ਰਹਿਣ ਵਾਲੀ ਹੈ, ਕਿੱਥੋਂ ਇਹ ਹੈਰੋਇਨ ਲਿਆਂਦੀ ਸੀ, ਕਿੰਨੀ ਹੈਰੋਇਨ ਫੜੀ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਨਸ਼ਿਆਂ ਦੇ ਖਿਲਾਫ ਲਗਾਤਾਰ ਪੁਲਿਸ ਦੀ ਮੁਹਿੰਮ ਚੱਲਦੀ ਆ। ਇੱਕ ਅ, ਮਹਿਲਾ ਨੂੰ ਜਿਹੜਾ ਜਾਣਕਾਰੀ ਮਿਲੀ ਹੈ ਕਿ ਉਹਨੂੰ ਗ੍ਰਿਫਤਾਰ ਕੀਤਾ ਹੈ, ਕੀ ਮਿਲਿਆ ਉਹਦੇ ਕੋਲੋਂ ਤੇ ਕੀ ਇਨਫੋਰਮੇਸ਼ਨ?
ਇਹ ਅ, ਤਰਨਪ੍ਰੀਤ ਕੌਰ ਉਰਫ ਗੁੜੀਆ ਹੈ, ਗਿਆਰਾਂ ਫੇਜ਼ ਦੀ ਹੈ ਤੇ ਇਹਦੇ ਕੋ ਅਸੀਂ ਅ, ਮਤਲਬ ਏਐਸਆਈ ਸਤਿੰਦਰ ਸਿੰਘ ਨੇ, ਸਤਿੰਦਰਪਾਲ ਸਿੰਘ ਨੇ ਪੀਸੀਏ ਸਟੇਡੀਅਮ ਦੇ ਬੈਕ ਸਾਈਡ ਤੋਂ ਆਪਣੇ ਸੌ ਗ੍ਰਾਮ ਚਿੱਟਾ ਅ, ਬਰਾਮਦ ਹੋਇਆ ਉਹਦੇ ਕੋਲ।
ਸਰ, ਪਹਿਲਾਂ ਵੀ ਨਸ਼ਿਆਂ ਦਾ ਕਾਰੋਬਾਰ ਹੈ ਕੋਈ?
ਹਾਂ, ਇਹਦੀ ਇਹ ਇਹਦੀ ਜਿਹੜੀ ਰੀਅਲ ਸਿਸਟਰ ਹੈ, ਇਹਨੂੰ ਪਹਿਲਾਂ ਖੁਸ਼ੀ ਨੂੰ ਵੀ ਅਸੀਂ ਪਹਿਲਾਂ ਗਿਆਰਾਂ ਫੇਜ਼ 'ਚ ਫੜਿਆ ਸੀਗਾ। ਇਹਦੀ ਜਿਹੜੀ ਉਹ ਰੀਅਲ ਸਿਸਟਰ ਹੈ ਤੇ ਹੁਣ ਇਹਦੇ ਤੇ ਇੱਕ ਅੱਧਾ ਮੁਕੱਦਮਾ ਐਂਟੀਸੀਡੈਂਟਸ ਵੈਰੀਫਾਈ ਕਰਨ ਤੇ ਇੱਕ ਜ਼ੀਰਕਪੁਰ ਵੀ ਮੁਕੱਦਮਾ ਹੋਇਆ ਹੋਇਆ ਤੇ ਹੁਣ ਅਸੀਂ ਅੱਠ ਫੇਜ਼ ਦੇ ਵਿੱਚ ਉਨੱਤੀ ਨੰਬਰ ਐਫ ਆਈ ਆਰ ਦਿੱਤੀ ਹੈ ਇੱਕੀ ਇਕਾਹਠ ਪਚਾਸੀ ਦੀ।
ਇਸ
ਸਰ, ਪਤਾ ਲੱਗਿਆ ਸੀ ਕਿੱਥੋਂ ਲੈ ਕੇ ਆਈ ਹੈ ਜਾਂ ਕਿੱਥੇ ਉਹਨੇ ਸਪਲਾਈ ਕਰਨਾ ਸੀ?
ਇਹ ਹਾਂਜੀ, ਇਹਦੀ ਬੈਂਕ ਲਿੰਕੇਜ ਨੂੰ ਅਸੀਂ ਕਰਦੇ ਹੋਏ ਇਹ ਬੇਸਿਕਲੀ ਅੰਮ੍ਰਿਤਸਰ ਤੋਂ ਲੈ ਕੇ ਆਈ। ਅਸੀਂ ਇਹ ਵੀ ਵੈਰੀਫਾਈ ਕਰ ਰਹੇ ਹਾਂ ਵੀ ਕਿਹਦੇ ਲਈ ਇਹਨੇ ਇਹ ਕੰਮ ਕਰਦੀ ਹੈ।
ਸਰ, ਪਹਿਲਾਂ ਕੋਈ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਕਿੰਨੀ ਕੁ ਵਾਰ ਇਹ ਕਨਸਾਈਨਮੈਂਟ ਲਿਆ ਚੁੱਕੀ ਹੈ?
ਸਰ
ਇਹ ਇਹਦੀ ਅਜੇ ਡਿਟੇਲਿੰਗ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ। ਫਿਰ ਵੀ ਜਿਹੜੀ ਹੈਗੀ ਹੈ ਤੇ ਅਸੀਂ ਜਦੋਂ ਡੋਪ ਟੈਸਟ ਕਰਾਇਆ ਤੇ ਇਹ ਵੀ ਪੋਜ਼ਿਟਿਵ ਆਈ ਸੀ।
ਇਸ ਵਿੱਚ ਕੋਈ ਹੋਰ ਵੀ ਇਨਵੋਲਵ ਹੈ?
ਇਹ ਸਾਰੀ ਤੁਹਾਨੂੰ ਡਿਟੇਲਿੰਗ ਅਸੀਂ ਅ, ਆਪਣੇ ਵੱਖਰੇ ਪ੍ਰੈਸ ਨੋਟ 'ਚ ਦੇ ਹਾਂਜੀ, ਐਫ ਆਈ ਆਰ ਦਰਜ ਕਰਕੇ ਉਹਨੂੰ ਅਦਾਲਤ 'ਚ ਦੋ ਦਿਨ ਦਾ
ਪੇਸ਼ ਕਰ ਪੇਸ਼ ਕਰਤੇ ਸੀ।
ਤਸਵੀਰਾਂ ਹਰਸਿਮਰਤ ਸਿੰਘ ਬੱਲ ਡੀਐਸਪੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਔਰਤ ਮੋਹਾਲੀ ਦੀ ਹੀ ਰਹਿਣ ਵਾਲੀ ਹੈ, ਇਸ ਦਾ ਨਾਮ ਗੁੱਡੀ ਹੈ।
ਰਿਮਾਂਡ ਹੈ।
ਪਹਿਲਾਂ ਵੀ ਇਸ ਦੇ ਉੱਤੇ ਜੀਰਕਪੁਰ ਦੇ ਵਿੱਚ ਨਸ਼ੇ ਦੇ ਪਰਚਾ ਹੋਇਆ ਵਾ ਏ। ਫਿਲਹਾਲ ਇਹਦੇ ਕੋਲੋਂ ਸੌ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਕੀਤੀ ਹੈ, ਜਿਸ ਦੀ ਕੀਮਤ ਤਕਰੀਬਨ ਪੰਜਾਹ ਲੱਖ ਰੁਪਏ ਆਕੀ ਜਾ ਰਹੀ ਹੈ। ਇਹ ਮਹਿਲਾ ਅੰਮ੍ਰਿਤਸਰ ਤੋਂ ਹੈਰੋਇਨ ਲਿਆ ਕੇ ਮੋਹਾਲੀ ਦੇ ਵਿੱਚ ਸਪਲਾਈ ਕਰਦੀ ਸੀ। ਮੋਹਾਲੀ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।